ਬਾਈ ਜੀ, ਉੱਥੇ ਅਸੀਂ ਕੱਲ ਦੇਖਿਆ ਹਨਾ ਵੀ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਆ ਹਨਾ, ਵੀ ਲੋਕਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਠੀਕ ਹੈ। ਤੇ ਆਪਾਂ ਹਮਦਰਦੀ ਆਪਾਂ ਅੰਦਰ ਦਿਲਾਂ 'ਚ ਲੈ ਕੇ ਆਪਾਂ ਉੱਥੇ ਜਾਂਦੇ ਹਾਂ, ਬੜੀ ਸ਼ਰਧਾ ਭਾਵਨਾ ਨਾਲ ਲੈ ਕੇ ਜਾਂਦੇ ਹਾਂ, ਕੋਈ ਵੀ ਸਮਾਨ ਲੈ ਕੇ ਆਉਂਦੇ ਹਾਂ ਹਨਾ। ਸਾਡੇ ਭਰਾ ਹਰਿਆਣੇ ਤੋਂ, ਰਾਜਸਥਾਨ ਤੋਂ, ਬਹੁਤ ਦੂਰੋਂ ਦੂਰੋਂ ਆ ਰਹੇ ਹਨਾ, ਪਰ ਉਹਨਾਂ ਦਾ ਉਹ ਸਮਾਨ ਦੀ ਕੋਈ ਕਦਰ ਨਹੀਂ ਪੈ ਰਹੀ, ਕਿਉਂਕਿ ਉੱਥੇ ਨਾ ਜਿਹੜੀਆਂ ਬੋਟ ਵਗੈਰਾ, ਕਿਸ਼ਤੀਆਂ ਵਗੈਰਾ ਹਨਾ, ਉਹਨਾਂ ਦੀ ਕਮੀ ਆ। ਤੇ ਕਮੀ ਹੋਣ ਕਰਕੇ ਨਾ ਜਿਹੜਾ ਸਮਾਨ ਆ ਉੱਥੇ ਬੰਨਾਂ ਦੇ ਉੱਤੇ ਰੁਲ ਰਿਹਾ, ਤੇ ਜਾਂ ਉੱਥੋਂ ਜਿਹੜੇ ਨੇੜੇ ਦੇ ਪਿੰਡ ਆ ਨਾ, ਜਿਹੜੇ ਸਾਫ਼ ਸੁਥਰੇ ਪਿੰਡ ਆ, ਉਹਨਾਂ ਦੇ ਜਿਹੜੇ ਵਸਨੀਕ ਆ, ਲੋਕ ਆ ਨਾ, ਉਹ ਧੱਕੇ ਨਾਲ ਉਹਨਾਂ ਤੋਂ ਲਿਆ ਰਹੇ ਆ। ਤੇ ਉਹਨਾਂ ਦਾ ਬੜਾ ਮਨ ਦੁਖੀ ਹੁੰਦਾ, ਇੰਨੀ ਵਾਟੋਂ ਅਸੀਂ ਲੈ ਕੇ ਆਏ ਆ, ਜਿਨ੍ਹਾਂ ਲੋਕਾਂ ਨੂੰ ਲੋੜ ਆ ਉੱਥੇ, ਉਹਨਾਂ ਤੱਕ ਉਹ ਸਮਾਨ ਨਹੀਂ ਪਹੁੰਚ ਰਿਹਾ। ਜਿਵੇਂ ਕਿ ਉੱਥੇ ਬਹੁਤ ਸਾਰੇ ਪਿੰਡ ਆ, 10-12 ਕਿਲੋਮੀਟਰ ਦੇ ਏਰੀਏ 'ਚ ਆ ਜਾਂਦੇ ਆ ਨਾ, ਉਹਨਾਂ ਤੱਕ ਉਹ ਸਮਾਨ ਨਹੀਂ ਪਹੁੰਚ ਰਿਹਾ ਜਿਨ੍ਹਾਂ ਤੇ ਉੱਥੇ ਲੋੜ ਆ। ਜੇ ਗੱਲ ਕਰੀਏ ਬਾਈ, ਮਨ ਬਹੁਤ ਦੁਖੀ ਹੁੰਦਾ ਉੱਥੇ ਜਾ ਕੇ ਹਨਾ। ਕੱਲ ਅਸੀਂ ਜਦੋਂ ਉੱਥੇ ਪਹੁੰਚੇ ਹਨਾ, ਤੇ ਉੱਥੇ ਮੇਰੀ ਮਾਂ ਦੀ ਉਮਰ ਦੀ ਇੱਕ ਮਾਤਾ ਹਨਾ, ਜਿਨ੍ਹਾਂ ਦੀ ਮੌਤ ਹੋ ਗਈ ਸੀ, ਤੇ ਹਜੇ ਇਹ ਨਹੀਂ ਪਤਾ ਵੀ ਪ੍ਰਸ਼ਾਸਨ ਦੱਸ ਨਹੀਂ ਰਿਹਾ, ਪਤਾ ਨਹੀਂ ਕਿੰਨੇ ਕੁ ਲੋਕ ਉੱਥੇ ਮਰੇ ਹੋਣਗੇ। ਤੇ ਅਸੀਂ ਉਹਨਾਂ ਦੀ ਜਿਹੜੀ ਕਮੀ ਹੈ ਕਦੇ ਵੀ ਪੂਰੀ ਨਹੀਂ ਹੋ ਸਕਦੀ। ਪਰਿਵਾਰਾਂ ਦੇ ਪਰਿਵਾਰ ਹਨਾ ਉੱਥੇ ਉੱਜੜ ਗਏ, ਕਿਸੇ ਦੀ ਮਾਂ ਮਰ ਗਈ, ਕਿਸੇ ਦਾ ਪਿਓ ਮਰ ਗਿਆ, ਕਿਸੇ ਮਾਂ ਦਾ ਪੁੱਤ ਮਰ ਗਿਆ ਹਨਾ। ਉਹ ਕਮੀ ਘਾਟਾ ਕਦੇ ਵੀ ਕਿਸੇ ਦਾ ਅਸੀਂ ਪੂਰਾ ਨਹੀਂ ਕਰ ਸਕਦੇ। ਹਾਂ, ਅਸੀਂ ਲੋਕਾਂ ਨੂੰ ਕਹਿੰਦੇ ਆ, ਅਪੀਲ ਕਰਦੇ ਆ ਵੀ ਆਉਣ ਵਾਲੇ 10-15 ਦਿਨਾਂ 'ਚ ਲੋਕਾਂ ਨੂੰ ਲੋੜ ਪੈਣੀ ਉੱਥੋਂ ਦੇ ਜਿਹੜੇ ਪਾਣੀ ਸੁੱਕਣ ਦੇ ਹਨਾ, ਵੀ ਉਦੋਂ ਆਪਾਂ ਹਰੇਕ ਤਰ੍ਹਾਂ ਦੀ ਮਦਦ ਕਰਨੀ ਹੈ ਜਿੰਨੀ ਵੀ ਹੋ ਸਕਦੀ ਹੈ। ਤੇ ਸਾਡੇ ਗੁਰੂਆਂ ਨੇ ਕਿਹਾ ਕਿਰਤ ਕਰੋ ਵੰਡ ਛਕੋ ਹਨਾ, ਵੀ ਆਪਾਂ ਜਿੰਨਾ ਵੀ ਹਿੱਸਾ ਦਸਵੰਧ ਕੱਢ ਕੇ ਜਿੰਨਾ ਵੀ ਦੇ ਸਕਦੇ ਹਾਂ, ਜਿੰਨਾ ਵੀ ਹੋ ਸਕਦਾ ਆਪਾਂ ਵੱਧ ਤੋਂ ਵੱਧ ਮਦਦ ਉਹਨਾਂ ਲੋਕਾਂ ਦੀ ਕਰੀਏ। ਬਾਈ ਜੀ, ਉੱਥੇ
ਇੱਕ ਪ੍ਰਸ਼ਾਸਨ ਨਾਲ ਬੜਾ ਉਲਝਦੇ ਜਿਹੜੇ ਲੋਕ ਟਰਾਲੀਆਂ ਲੈ ਕੇ ਜਾਂਦੇ ਆ, ਕਿ ਉੱਥੇ ਦੇਖੀ ਦਿੱਕਤ ਵੀ ਇਹ ਪ੍ਰਸ਼ਾਸਨ ਨਾਲ ਉਲਝਦੇ, ਪ੍ਰਸ਼ਾਸਨ ਸਹੀ ਹੈ ਰੋਕਦਾ ਉਹਨਾਂ ਨੂੰ ਉੱਥੇ ਜੇ?
ਬਾਈ ਜੀ, ਦੇਖਿਆ ਜਾਵੇ ਤਾਂ ਪ੍ਰਸ਼ਾਸਨ ਕਈ ਗੱਲੋਂ ਸਹੀ ਵੀ ਆ। ਜੇ ਕਾਂ ਵਾਲੇ ਪੁਲ ਦੀ ਗੱਲ ਕਰੀਏ ਨਾ, ਉੱਥੇ ਲਿੰਕ ਰੋਡ ਆ ਹਨਾ, ਇੱਕ ਪਾਸੇ ਤਾਂ ਪ੍ਰਸ਼ਾਸਨ ਦੀਆਂ ਗੱਡੀਆਂ ਖੜੀਆਂ ਹੋਈਆਂ ਹਨਾ ਰੋਡ ਦੇ ਉੱਤੇ। ਲਿੰਕ ਰੋਡ ਤੁਹਾਨੂੰ ਵੀ ਪਤਾ ਕਿੰਨਾ ਕੁ 12 ਕੁ ਫੁੱਟ ਚੌੜਾ ਹੁੰਦਾ, ਤੇ ਇੱਕ ਪਾਸੇ ਥੋੜਾ ਜਿਹਾ ਨੀਵਾਂ ਆਣ ਚ ਆ ਜਾਂਦਾ, ਖੇਤ ਆ ਜਾਂਦੇ ਹਨਾ। ਟਰਾਲੀਆਂ ਵਗੈਰਾ ਉੱਥੇ ਜਾਂਦੀਆਂ ਬਹੁਤ ਔਖੀਆਂ ਜਾਂਦੀਆਂ। ਜਿਵੇਂ ਹੁਣ ਸਾਡੇ ਗਿੱਦੜਵੇ ਏਰੀਏ ਦੇ ਹਨਾ, ਕੱਲ ਸਾਡੇ ਇੱਥੋਂ ਦੇ ਮਾਸਟਰ ਜੀ ਉੱਥੇ ਲੈ ਕੇ ਗਏ, ਲੀਫ ਫੋਰਡ ਵਾਲੇ ਜਿਹੜੇ ਸੀਗੇ ਉਹ ਨਾ ਉੱਥੇ ਲੈ ਕੇ ਗਏ, ਸੰਸਥਾ ਵੱਲੋਂ ਟਰਾਲੀ ਜਿਹੜੀ ਰਾਸ਼ਨ ਦੀ ਲੈ ਗਏ ਸੀਗੇ। ਪਰ ਉਹਨਾਂ ਨੂੰ ਦਿੱਕਤ ਇਹ ਆਈ ਹਨਾ ਵੀ ਜਿੱਥੇ ਉਹਨਾਂ ਨੇ ਲੈ ਕੇ ਜਾਣਾ ਸੀ, ਉਹਨਾਂ ਲੋਕਾਂ ਤੱਕ ਪਹੁੰਚਾਉਣਾ ਸੀਗਾ, ਉੱਥੇ ਉਹਨਾਂ ਨੂੰ ਵੋਟ ਵਗੈਰਾ ਵਜ੍ਹਾ ਕਾਰਨ ਉਹ ਨਹੀਂ ਲਿਜਾ ਸਕੇ, ਤੇ ਉੱਥੇ ਬੰਨ ਤੇ ਉਹਨਾਂ ਨੂੰ ਉਹ ਸਾਰਾ ਕੁਝ ਵਰਤਾਉਣਾ ਪਿਆ। ਤੇ ਅੰਦਰੋਂ ਬੰਦਾ ਦੁਖੀ ਹੁੰਦਾ, ਬੜੀ ਸ਼ਰਧਾ ਭਾਵਨਾ ਨਾਲ ਅੰਦਰੋਂ ਭਾਵੁਕ ਹੋ ਕੇ ਅਸੀਂ ਇਕੱਠਾ ਕਰਦੇ ਹਾਂ, ਜਿਹੜਾ ਵੀ ਸਮਾਨ ਇਕੱਠਾ ਕਰਦੇ ਹਾਂ ਵੀ ਅਸੀਂ ਦੇ ਕੇ ਆਈਏ, ਸਾਡੇ ਦਿਲਾਂ 'ਚ ਹੁੰਦਾ ਹਨਾ, ਪਰ ਉੱਥੇ ਨਹੀਂ ਪਹੁੰਚਦਾ ਤਾਂ ਸਾਡੇ ਜਿਹੜੀ ਮਨਾਂ ਨੂੰ ਠੇਸ ਪਹੁੰਚਦੀ ਹੈ।
ਕੀ ਲੱਗਦਾ ਪ੍ਰਸ਼ਾਸਨ ਨਾਲ ਸੰਪਰਕ ਕਰਕੇ ਜਾਇਆ ਜਾਵੇ ਉੱਥੇ ਜਾਂ ਲੋਕਾਂ ਨੂੰ ਉੱਥੋਂ ਦੇ?
ਹਾਂ, ਕਿਉਂਕਿ ਵੀ ਸੰਪਰਕ ਕਰਕੇ ਜਾਣਾ ਚਾਹੀਦਾ ਉੱਥੋਂ ਦੇ ਲੋਕਾਂ ਨਾਲ। ਪਰ ਹਜੇ ਮੈਂ ਇਹ ਅਪੀਲ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਰਿਆਂ ਨੂੰ ਵੀ ਭਰਾਵੋ, ਹਜੇ ਕੋਈ ਵੀ ਲਿਜਾਣ ਦਾ ਸਮਾਨ ਫਾਇਦਾ ਨਹੀਂ, ਕਿਉਂਕਿ ਉੱਥੇ ਜਿਹੜਾ ਬੰਨਾਂ ਤੇ ਪਿਆ ਵਿਅਰਥ ਹੋ ਰਿਹਾ, ਤੇ ਜਿਨ੍ਹਾਂ ਲੋਕਾਂ ਨੂੰ ਲੋੜ ਆ ਉਹ ਸਮਾਨ ਉਹਨਾਂ ਤੱਕ ਨਹੀਂ ਪਹੁੰਚ ਰਿਹਾ, ਤੇ ਉਹ ਲੋਕ ਉੱਥੇ ਫਾਇਦਾ ਚੱਕ ਰਹੇ ਆ ਜਿਨ੍ਹਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਲੋੜ ਨਹੀਂ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਤੇ ਸਾਡੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ, ਜੇਕਰ ਉੱਥੇ ਲੋੜ ਆ ਤਾਂ ਉਹ ਕਿਸ਼ਤੀਆਂ ਦੀ ਲੋੜ ਆ, ਉਹਨਾਂ ਲੋਕਾਂ ਤੱਕ ਪਹੁੰਚਾ ਜਾ ਸਕੇ।
ਜਿਨ੍ਹਾਂ ਨੂੰ ਮੁਸੀਬਤ ਆ ਰਹੀ ਆ ਤੇ ਦਵਾਈਆਂ ਵਗੈਰਾ ਦੀ ਲੋੜ ਆ, ਮੈਡੀਸਨ ਵਗੈਰਾ, ਹੋਰ ਜਿਹੜੇ ਪਸ਼ੂਆਂ ਦੇ ਲਈ ਜ਼ਰੂਰੀ ਵਸਤੂਆਂ, ਉਹ ਲਿਜਾਣ ਦੇ ਲਈ ਦਿੱਕਤ ਬਹੁਤ ਆ ਰਹੀ ਹੈ। ਵੋਟ ਵਗੈਰਾ ਇਹ ਚੀਜ਼ਾਂ ਉੱਥੇ ਲਿਜਾਣੀਆਂ ਚਾਹੀਦੀਆਂ।